ਆਹ ਸਾਈਡ ਉੱਚੀ ਆ, ਉਧਰ ਜਿੰਨਾ ਪਾਣੀ ਦਾ ਫਲੋ ਸਾਰਾ ਇੱਧਰ ਨੂੰ ਆ ਰਿਹਾ ਵਾ ਤੇ ਆਹ ਸੜਕ ਜਿਹੜੀ ਇੱਕ ਸਾਈਡ ਤੋਂ ਦੋ ਤਿੰਨ ਜਗ੍ਹਾ ਤੋਂ ਟੁੱਟ ਚੁੱਕੀ ਹੈ, ਇੱਕ ਸਾਈਡ ਤੋਂ ਟੁੱਟਣੀ ਸ਼ੁਰੂ ਹੋ ਚੁੱਕੀ ਆ ਤੇ ਪਾਣੀ ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਆ, ਉਹਦਾ ਕਰਕੇ ਇੱਥੇ ਪਬਲਿਕ ਨੂੰ ਆਉਣ ਜਾਣ 'ਚ ਬਹੁਤ ਪਰੇਸ਼ਾਨੀ ਹੋ ਰਹੀ ਆ।
ਟ੍ਰੈਫਿਕ ਪ੍ਰਭਾਵਿਤ ਹੋ ਰਹੀ ਹੈ?
ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਪਿਆ ਟ੍ਰੈਫਿਕ ਦਾ ਜੀ। ਆਹ ਤੁਹਾਡੇ ਸਾਹਮਣੇ ਦੇਖ ਲਓ, ਸੱਜੇ ਖੱਬੇ ਦੋਨਾਂ ਸਾਈਡਾਂ ਤੇ ਟ੍ਰੈਫਿਕ ਬਹੁਤ ਜ਼ਿਆਦਾ ਜਾਮ ਹੋ ਚੁੱਕੀ ਆ ਤੇ ਸੜਕ ਅੱਧੀ ਟੁੱਟ ਚੁੱਕੀ ਆ, ਅੱਧੀ ਰਹਿ ਗਈ ਹੈ।
ਕਿੰਨੇ ਕਿਲੋਮੀਟਰ ਜਾਮ ਹੈ?
ਘੱਟ ਤੋਂ ਘੱਟ ਦੋ ਢਾਈ ਕਿਲੋਮੀਟਰ ਦਾ ਜਾਮ ਵਿੱਚ ਹੈਗਾ ਜੀ।
ਦੋਨੇ ਕਦੋਂ ਕੁ ਦਾ ਸਮੱਸਿਆ?
ਇਹ ਸਵੇਰੇ ਦਸ ਵਜੇ ਤੋਂ ਆ ਜੀ। ਹਾਂਜੀ, ਹੁਣ ਤੱਕ ਅਜੇ ਤੱਕ ਕੋਈ ਇਹਦਾ ਹਾਲਤ ਨਹੀਂ।
ਰਾਤ ਜਿਹੜਾ ਮੀਂਹ ਪਿਆ ਨਾ,
ਜਿਹੜਾ ਰਾਤ ਬਾਰਿਸ਼ ਹੋਈ ਆ, ਬਹੁਤ ਜ਼ਿਆਦਾ ਬਾਰਿਸ਼ ਹੋਈ ਆ, ਉਹਦਾ ਕਰਕੇ ਬਹੁਤ ਜ਼ਿਆਦਾ ਪਾਣੀ ਜੀ ਆਹ ਸਾਈਡ ਉੱਚੀ ਆ, ਤੋਂ ਸਾਰਾ ਜਿੰਨਾ ਪਿੰਡਾਂ ਦਾ ਪਾਣੀ, ਬਾਰਿਸ਼ ਦਾ ਸਾਰਾ ਪਾਣੀ ਇੱਧਰ ਆ ਰਿਹਾ ਜੀ।
ਹੁਣ ਵੀ ਹੋ ਰਹੀ ਹੈ। ਇਹ ਪਾਣੀ ਆ ਕਿੱਥੋਂ ਰਿਹਾ ਜੀ? ਇਹ ਮੀਂਹ ਦਾ ਪਾਣੀ ਸਾਰਾ ਇਧਰ ਟੁੱਟੀਆਂ ਸਾਈਡ ਨੀਵੀਂ ਹੈ।
ਜਿੰਨਾ ਪਿੰਡਾਂ ਸਾਰਾ ਪਾਣੀ ਇੱਧਰ ਆ ਰਿਹਾ ਜੀ।
ਕੱਲ ਦੀ ਜਿਹੜੀ ਲਗਾਤਾਰ ਬਾਰਿਸ਼ ਹੋ ਰਹੀ, ਉਹਦਾ ਉਸਦਾ ਕਰਕੇ ਨਾ ਉੱਚੀਆਂ ਪਾਣੀਆਂ ਦੋਨੇ ਵੱਲੋਂ ਇੱਧਰ ਬੇਟ ਵੱਲ ਨੂੰ ਪਾਣੀ ਆ ਰਿਹਾ ਵਾ। ਪੁਲੀ ਦੇ ਕ- ਰੇਲਵੇ ਦਾ ਜਿਹੜਾ ਅ, ਬਣਿਆ ਹੋਇਆ ਵਾ ਅੰਡਰਗਰਾਉਂਡ, ਉਸ ਨੇ ਪਾਣੀ ਰੋਕਿਆ ਹੋਇਆ, ਉਸ ਕਰਕੇ ਆ ਮੇਨ ਰੋਡ ਦੇ ਉੱਤੇ ਪਾਣੀ ਚੜ ਗਿਆ ਸੀਗਾ। ਹੁਣ ਜੇ ਇਹ ਸਾਰਾ ਪਿੰਡਾਂ ਦਾ ਝੋਨੇ ਦਾ ਵਿੱਚੋਂ ਆਇਆ, ਦੋਨੇ ਵਿੱਚੋਂ, ਸੈਦੋਵਾਲ, ਮਾਧੋ ਝੰਡਾ, ਹੋਰ ਪਿੰਡਾਂ ਦਾ ਪਾਣੀ ਆ।
ਪਾਣੀ ਆਇਆ ਕਿੱਥੋਂ ਸਾਰਾ?
ਰਜਾਪੁਰ ਤੱਕ ਪਾਣੀ ਆਉਣ ਡਿਆ ਇੱਥੇ।
ਹੁਣ ਕੀ ਹਾਲਾਤ ਨੇ ਇੱਥੋਂ ਦੇ?
ਇਹ ਇੱਥੋਂ ਦੇ ਹਾਲਾਤ ਹੁਣ ਡੀਸੀ ਸਾਹਿਬ ਆਹੀ ਅੱਗੇ ਨਾਲੋਂ ਠੀਕ ਆ। ਜੇਸੀਬੀ ਨੇ ਥੋੜਾ ਰਸਤਾ ਬਣਾਤਾ ਪਾਣੀ ਨਿਕਲਣ ਵਾਸਤੇ।
ਸੜਕ ਵੀ ਖੁਰ ਗਈ ਹੈ?
ਸੜਕ ਅੱਧੀ ਅੱਧੀ ਖੁਰ ਗਈ ਆ।
ਸਭ ਤੋਂ ਵੱਡੀ ਪ੍ਰੋਬਲਮ ਆ ਜੀ ਨੈਸ਼ਨਲ ਹਾਈਵੇ ਦੀ। ਆ ਦੇਖੋ, ਸਾਰੀ ਰੋਡ ਜਿਹੜੀ ਆ ਰੁੜਦੀ ਜਾ ਰਹੀ ਆ। ਇਸ ਦਾ ਮੁੱਖ ਕਾਰਨ ਆ, ਇਸ ਤੋਂ ਨੌ ਦਸ ਕਿਲੋਮੀਟਰ ਪਿੱਛੇ ਪਿੰਡਾਂ ਦਾ ਪਾਣੀ ਇਕੱਠਾ ਹੋ ਕੇ ਸਾਰਾ ਨਵਾਂ ਤੋਂ ਇੱਧਰ ਨੂੰ ਆ ਰਿਹਾ ਵਾ। ਪਾਣੀ ਦਾ ਇੰਨਾ ਜ਼ਿਆਦਾ ਓਵਰਫਲੋ ਹੋਇਆ ਪਿਆ ਵਾ ਵੀ ਬਰਸਾਤ ਉੱਪਰੋਂ ਬਹੁਤ ਜ਼ਿਆਦਾ ਹੋ ਰਹੀ ਆ, ਜਿਸ ਕਰਕੇ ਜਿਹੜਾ ਨੈਸ਼ਨਲ ਹਾਈਵੇ ਰੁੜਦਾ ਜਾਂਦਾ ਵਾ। ਤੇ ਹੁਣ ਸਵੇਰ ਦਾ ਸਾਰੀ ਸੇਵਾ ਸੰਗਤ ਸੇਵਾ ਕਰਨ ਲੱਗੀ ਆ ਤੇ ਜੇਸੀਬੀ ਲਾ ਕੇ ਤੇ ਪਾਣੀ ਦੀ ਨਿਕਾਸੀ ਦੂਜੀ ਸਾਈਡ ਵੱਲ ਨੂੰ ਲੰਘਾ ਰਹੇ ਆ। ਇਸ ਕਰਕੇ ਜੀ ਉਸ ਤੋਂ ਅੱਗੇ ਵੱਡੀ ਪੁਲੀ ਹੈਗੀ ਆ ਤੇ ਉਸ ਪੁਲੀ ਦੇ ਵਿੱਚ ਵੀ ਜਿਹੜਾ ਸਾਰਾ ਪਾਣੀ ਨਿਕਲ ਜੂਗਾ ਜੀ।
ਕੀ ਸਮੱਸਿਆ ਕੀ ਆ ਰਹੀ ਹੁਣ ਇਸ ਪਾਸੇ?
ਸਮੱਸਿਆ ਆ ਰਹੀ ਆ, ਮੇਨ ਰੋਡ ਟੁੱਟਦਾ ਜਾਂਦਾ ਜੀ। ਮੇਨ ਰੋਡ ਦਾ ਕਰਕੇ ਤੇ ਥੱਲਿਓਂ ਸੜਕ ਸਾਰੀ ਮਿੱਟੀ ਨਿਕਲ ਗਈ ਆ। ਇਹ ਰੋਡ ਰਾਤ ਰਾਤ ਜਿਹੜੀ ਆ ਸਾਰੀ ਰੋਡ ਡਿੱਗ ਜਾਣੀ ਆ। ਇੱਥੋਂ ਦੀ ਟ੍ਰੈਫਿਕ ਬਿਲਕੁਲ ਬੰਦ ਹੋ ਜਾਣੀ ਆ।
ਕਿੰਨੇ ਕਿਲੋਮੀਟਰ ਲੰਬਾ ਜਾਮ ਲੱਗਾ?
ਜਾਮ ਇੱਥੋਂ ਡੇਢ ਕਿਲੋਮੀਟਰ ਲੰਮਾ ਜੀ।